ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ, ਹਰ ਇੱਕ ਨੂੰ ਤਰੱਕੀ ਬਖਸ਼ੇ, ਹਰ ਇੱਕ ਦੇ ਬੱਚਿਆਂ ਤੰਦਰੁਸਤੀ ਬਖਸ਼ੇ ਪਰਮਾਤਮਾ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਮਨਾਉਣ ਦਾ ਮੌਕਾ ਦੇਵੇ ਸੱਚੇ ਪਾਤਸ਼ਾਹ। ਤੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ ਨਾ, ਮੈਂ ਕਹਿੰਦੀ ਵੀ ਇੰਨੀ ਖੁਸ਼ੀ ਤਾਰਿਆਂ, ਚੰਨ, ਸੂਰਜਾਂ ਨੇ ਮਨਾਈ ਸੀ, ਠੀਕ ਹੈ। ਤੇ ਸਭ ਤੋਂ ਪਹਿਲਾਂ ਗੁਰੂ ਜੀ ਦੇ ਦਰਸ਼ਨ ਹੋਏ ਭਾਗਾਂ ਵਾਲੀ ਦਾਈ ਨੂੰ, ਬਹੁਤ ਭਾਗਾਂ ਵਾਲੀ ਸੀ ਜਿਹਨੂੰ ਇੱਕ ਚੰਨ ਮੁਖੜੇ ਦੇ ਦਰਸ਼ਨ ਹੋਏ ਆ। ਅੱਜ ਉਹਨਾਂ ਦਾ ਗੁਰਪੁਰਬ ਆ। ਮੈਂ ਗੁਰਦੁਆਰਾ ਸਾਹਿਬ ਤੋਂ ਆਈ ਹਾਂ, ਹੁਣੇ ਆਈ ਹਾਂ। ਤੇ ਸਰਦਾਰ ਜੀ ਦੀ ਉੱਥੇ ਉਹਨਾਂ ਨੇ ਉਹ ਲਾਤੀ, ਬਾਬਾ ਜੀ ਨੇ ਕਹਿੰਦੇ ਵੀ ਆਪਣੇ ਅਖੰਡ ਪਾਠ ਤੇ। ਹੁਣ ਤਾਂ ਅੱਜ ਭੋਗ ਪਿਆ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਾ ਤਾਂ ਭੋਗ ਪੈ ਗਿਆ। ਤੇ ਅੱਜ ਕੱਲ੍ਹ ਨੂੰ ਸੰਗਰਾਂਦ ਹੈ, ਉਹਦਾ ਫਿਰ ਅਖੰਡ ਪਾਠ ਹੈ ਉਹਨਾਂ ਦੀ। ਅੱਜ ਕਹਿੰਦੇ 10 ਤੋਂ 12 ਤੱਕ ਲਾ ਦਿਓ ਤੁਸੀਂ ਅਖੰਡ ਪਾਠ ਤੇ। ਚਲੋ ਇਹਨਾਂ ਦੀ ਉਹ ਆ, ਰੋਲ ਆ ਅੱਜ। ਤੇ ਮੈਨੂੰ ਫਿਰ ਉੱਥੋਂ ਮੁੰਡਾ ਸੀ ਕੋਈ ਗਿਆ, ਪਾਠੀ ਸੀਗਾ, ਉਹ ਛੱਡ ਗਿਆ, ਉਹਦੀ ਰੋਲ ਲੱਗ ਗਈ ਸੀ, ਉਹ ਛੱਡ ਗਿਆ ਇੱਥੇ। ਤੇ ਸਾਡੇ ਇੱਥੇ ਨਗਰ ਕੀਰਤਨ ਆ ਰਿਹਾ ਨਾ ਅੱਜ, ਵੱਡੇ ਸਾਡੇ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ, ਉੱਥੋਂ ਨਗਰ ਕੀਰਤਨ ਸਾਡੇ ਮੁਹੱਲੇ ਵਿੱਚ ਦੀ ਹੋ ਕੇ ਫਿਰ ਉਹ ਉੱਧਰ ਹੀ ਵੱਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵੱਡੇ ਮੋੜ, ਮੋੜ ਕਲਾਂ ਜਾਂਦਾ ਹੁੰਦਾ। ਤੇ ਫਿਰ ਮੈਨੂੰ ਤਾਂ ਆਉਣਾ ਪਿਆ, ਨਹੀਂ ਤਾਂ ਮੈਂ ਉੱਥੇ ਸੇਵਾ ਕਰ ਲੈਣੀ ਸੀ। ਫਿਰ ਮੈਂ ਕਿਹਾ ਚੱਲ ਇੱਥੇ ਨਗਰ ਕੀਰਤਨ ਸ਼ਾਮਲ ਹੋਵਾਂਗੇ, ਦੇਖਾਂਗੇ, ਹੈ ਨਾ। ਆਹੀ ਸਾਹ ਹੀ ਆ ਹੁਣ ਤਾਂ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਭਰੋਸਾ ਤਾਂ ਛੋਟਿਆਂ ਦਾ ਵੀ ਨਹੀਂ ਗਾ, ਪਰ ਉਮਰ ਦੇ ਹਿਸਾਬ ਨਾਲ ਆਪਣਾ ਤਾਂ ਹੈ ਨਹੀਂ ਗਾ, ਠੀਕ ਹੈ। ਤੇ ਮੈਂ ਹੁਣ ਸਵੇਰੇ ਝਾੜੂ ਨਹੀਂ ਕੱਢਿਆ, ਸਿਰਫ ਜਿੰਮੀ ਦੀਆਂ ਦੋ ਰੋਟੀਆਂ ਬਣਾ ਕੇ ਬਸ ਚਲੀ ਗਈ ਸੀ, ਖਵਾ ਕੇ ਉਹਨੂੰ। ਬਣਾਈਆਂ ਤਾਂ ਉੱਪਰ ਕੁੜੀ ਨੇ ਸੀਗੀਆਂ, ਕੁਲਦੀਪ ਨੇ, ਤੇ ਮੈਂ ਇਹਨੂੰ ਖਵਾ ਕੇ ਚਲੀ ਗਈ ਸੀ, ਕਿ ਦਹੀਂ ਖਵਾ ਗਈ ਸੀ। ਹੁਣ ਮੈਂ ਕਿਹਾ ਫਿਰ ਮੈਂ 3, 2:30, 3 ਵਜੇ ਉੱਥੇ ਪਹੁੰਚਦਾ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਜਿਵੇਂ ਅੱਜ ਸੀ, ਅੱਜ ਗੁਰਪੁਰਬ ਸੀਗਾ, ਹੈ ਨਾ, ਗੁਰੂ ਸਾਹਿਬ ਦਾ ਜਨਮ ਦਿਹਾੜਾ ਸੀ, ਅੱਜ ਪ੍ਰਕਾਸ਼ ਦਿਹਾੜਾ ਸੀ, ਪ੍ਰਕਾਸ਼ ਹੋਇਆ। ਜਨਮ ਤਾਂ ਆਪਣਾ ਹੁੰਦਾ, ਰੱਬ ਦੇ ਰੂਪਾਂ ਦਾ ਤਾਂ ਕਾਹਦਾ ਜਨਮ ਹੁੰਦਾ, ਤਾਂ ਪ੍ਰਕਾਸ਼ ਹੋਇਆ ਸੀ ਉਹਨਾਂ ਦਾ। ਤੇ ਅੱਜ ਉੱਥੇ ਪਕੌੜੇ ਸੀ, ਚਾਹ ਪਕੌੜੇ ਕੱਢੀ ਜਾਂਦੇ ਸੀ ਨਾਲ। ਇਹ ਤਾਂ ਚੱਲ ਹੋਇਆ, ਜਿਹੜੇ ਹੁਣ ਸ਼ਹੀਦੀ ਜੋੜ ਮੇਲੇ ਤੇ ਜਿਵੇਂ ਵੱਡੇ ਸਾਹਿਬਜ਼ਾਦਾ ਛੋਟੇ, ਉਦੋਂ ਪਕੌੜੇ ਜਲੇਬੀਆਂ ਪਕਾਉਂਦੇ, ਉਹ ਮਾੜੀ ਗੱਲ ਆ। ਇਹ ਤਾਂ ਚੱਲ ਮੈਂ ਮੰਨਦੀ ਹਾਂ ਵੀ ਸਹੀ ਆ, ਕੋਈ ਗੱਲ ਨਹੀਂ, ਮੈਂ ਤਾਂ ਇਹ ਚੀਜ਼ ਨੂੰ ਮੰਨਦੀ ਹਾਂ ਵੀ ਪ੍ਰਕਾਸ਼ ਦਿਹਾੜਾ ਗੁਰੂ ਸਾਹਿਬ ਦਾ, ਸਾਨੂੰ ਖੁਸ਼ੀ ਆ, ਆਹ ਸਾਡੇ ਗੁਰੂ ਦਾ ਪ੍ਰਕਾਸ਼ ਹੋਇਆ, ਹੈ ਨਾ। ਤੇ ਇਹ ਤਾਂ ਚੱਲ ਖੁਸ਼ੀ ਦਾ। ਤੇ ਜਿਹੜੇ ਹੁਣ ਸ਼ਹੀਦੀ ਦਿਹਾੜੇ ਜਿਵੇਂ ਵੱਡੇ ਛੋਟੇ ਸਾਹਿਬਜ਼ਾਦਿਆਂ ਦੇ ਆ, ਹੈ ਨਾ, ਜਾਂ ਕੋਈ ਵੀ ਸ਼ਹੀਦੀ ਦਿਹਾੜੇ ਆਉਂਦੇ ਆ ਗੁਰੂਆਂ ਦੇ ਜਾਂ ਕਿਸੇ ਵੀ ਸ਼ਹੀਦਾਂ ਦੇ, ਤਾਂ ਉਦੋਂ ਜਦੋਂ ਬਣਾਉਂਦੇ ਆ, ਉਹ ਮਾੜੀ ਗੱਲ ਆ। ਚਲੋ ਜੀ, ਮੈਂ ਹੁਣ ਝਾੜੂ ਕੱਢ ਰਹੀ ਸੀ, ਝਾੜੂ ਲਾ ਕੇ ਤੇ ਫਿਰ ਮੈਂ ਇੱਥੇ ਵੀਡੀਓ ਥੋੜ੍ਹੀ ਜਿਹੀ ਰੋਕੂੰਗੀ, ਫਿਰ ਮੈਂ ਉਸ ਤੋਂ ਬਾਅਦ ਕਰੂੰਗੀ ਸ਼ੁਰੂ। ਨਗਰ ਕੀਰਤਨ ਆਇਆ ਉਦੋਂ ਪਰਮਾਤਮਾ ਦੀ ਕਿਰਪਾ ਹੋਈ ਤਾਂ ਤੁਹਾਨੂੰ ਦਿਖਾ ਦਾਂਗੇ।
ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ। ਪਰ ਉਹਦੇ ਵਾਂਗੂ ਸੱਚ ਦਾ ਹੋਕਾ ਹੋਰ ਕਿਸੇ ਨੇ ਲਾਇਆ ਨਾ। ਹਾਏ ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ। ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ।
ਨਗਰ ਕੀਰਤਨ ਆ ਰਿਹਾ, ਪਟਾਕੇ ਸੁਣ ਰਹੇ ਆ, ਆ ਰਿਹਾ। ਤੁਹਾਡੀ ਵੀਡੀਓ।
ਮੈਂ ਤਾਂ ਕਿ ਤੁਸੀਂ ਆ ਗਏ।
ਮੈਂ ਤੁਹਾਡਾ ਜਿੰਦਰਾ ਦੇਖ ਕੇ ਮੁੜ ਆਈ।
ਕੁਛ ਨਹੀਂ ਹਨਾ, ਉਧਰ ਉਧਰ ਹੀ ਲਾਈਆਂ ਹੋਈਆਂ ਝੰਡੀਆਂ।
ਮੈਂ ਤੁਹਾਡੇ
ਮੈਂ ਉੱਧਰ ਵਗ ਗਈ।
ਮੂਹਰੇ ਚੱਲੇ ਹੋਣੇ ਲੈਣ ਹਨਾ। ਆਉਂਦੇ ਹੁੰਦੇ। ਸੰਦੀਪ ਦੀ ਵੀਡੀਓ ਬਣਾਉਂਦੇ ਆ। ਸੰਦੀਪ ਉਹ ਲਿਆ ਨਾਲ, ਨਾਲ ਲਿਆ, ਨਾਲ ਨਾਲ ਲਿਆ ਨੂੰ।
ਲੈ ਸਾਡੀ ਵੀ। ਆਪਣੇ ਇਹਦੇ ਨਾ ਖਿੱਚ।
ਵੀਡੀਓ ਆ।
ਇਹ ਤਾਂ YouTube ਤੇ ਪਾਉਂਦੇ।
ਮੈਂ ਤਾਂ YouTube ਤੇ ਪਾਉਂਗੀ। ਹੈਲੋ, how
ਕਾਹਦੇ ਨਾਲ ਹੋ ਗਈ? ਆਦੀ ਕਰ ਲਈ ਤਾਂ ਟੈਨਸ਼ਨ। ਫਿਰ ਆਹੀਂ ਕਹਦੇ ਜਦੋਂ ਕੋਈ ਕਹਿੰਦੇ ਲਿੱਸੀ ਹੋ ਗਈ, ਟੈਨਸ਼ਨ ਹੋ ਗਈ।
ਆਹ ਦਾ ਮੱਥਾ ਕਿਵੇਂ ਭਰਿਆ ਪਿਆ? ਮਰ ਗਈ ਮੈਂ ਤਾਂ। ਹਾਂ, ਸੱਸ ਦੀ ਹੋ ਗਈ ਟੈਨਸ਼ਨ, ਮਰ ਗਈ ਦੀ। ਤੇਰੀ ਸੱਸ ਮਰ ਗਈ, ਮੈਂ ਕਿਹਾ ਸੱਸ ਦੀ ਮਰੀ ਦੀ ਟੈਨਸ਼ਨ ਹੋ ਗਈ। ਹਾਏ,
ਹੁਣ ਤੂੰ ਭੁੱਲ ਗਈ। ਕਸਰਤ ਕਰਦੀ ਹੁੰਦੀ ਆ। ਮੇਰੀ ਨਾ ਲੱਤ ਦੁਖਣ ਲੱਗ ਗਈ ਸੀ, ਫਿਰ ਮੈਂ ਡਾਕਟਰ ਨੇ ਦੱਸਿਆ ਵੀ ਕਸਰਤ।
ਆ ਦੇਖ, ਨੇੜੇ ਆ ਕੇ ਪਾਉਣਗੇ ਆਪਣੇ ਜਮਾ।
ਸਾਰਿਆਂ ਦੀ ਖਿੱਚ ਲਈ।
ਫੇਰ ਇਹ ਗਈ ਨਹੀਂ ਸੀ ਕੈਨੇਡਾ।
ਮੈਂ
ਆ ਵਿਸ਼ਾਲ ਕੀ ਚੱਕੀ ਖੜਾ? ਵਿਸ਼ਾਲ ਕੀ ਚੱਕੀ ਖੜਾ?
ਫੋਨਾਂ ਨੇ ਨਾ, ਨਾ ਤਾਂ ਕਿਸੇ ਗੱਲ ਕਰ ਸਕਦੀ।
ਤੇ ਫੇਰ ਕੀ ਹੁੰਦਾ? ਇਹ ਪੈਂਦੀਆਂ YouTube ਤੇ ਗੱਲ ਕਰਦੀਆਂ ਦੀਆਂ। ਲੋਕ ਨਜ਼ਾਰੇ ਨੂੰ ਦੇਖਦੇ, ਗੱਲਾਂ ਸੁਣਦੇ ਆ, ਸੁਣਦੇ ਮਾਰੇ।
ਪਤਾ ਨਹੀਂ ਕਿਵੇਂ ਕੋਲੇ ਮਿਹਨਤ ਮਾਰਦੀਆਂ ਤੇ ਉਹਦੇ ਅਗਲੇ ਦੇ ਪਰਿਵਾਰ ਚ ਮੈਂ ਆਇਆ।
ਹਾਂ ਹਾਂ, ਮੈਂ ਘਰੋਂ ਚੱਕੀ ਦੇਖਿਆ। ਸਤਿ ਸ਼੍ਰੀ ਅਕਾਲ। ਗਰਮੀ ਦਾ। ਹਾਏ ਵੇ ਮੁੰਡਿਆ, ਉਹ ਤੇ ਚਲੋ ਗਾ। ਏ ਬਾਬਾ ਨਾ, ਅੱਗੇ ਚੱਲ। ਤੇਰਾ ਤਾਂ ਬੇੜਾ ਗਰਕ ਹੋ ਜੇ। ਦੇਖ ਤਾਂ ਸਹੀ, ਹਟਦੇ ਨਹੀਂ ਕਹੇ ਤੋਂ। ਨਾਲੇ ਨੁਕਸਾਨ ਵੀ ਸਰਬਜੀਤ ਬਹੁਤ ਹੁੰਦਾ ਇਹਨਾਂ ਚੀਜ਼ਾਂ ਦਾ, ਨੁਕਸਾਨ ਹੈ ਇਹ। ਹਾਂ, ਵਾਧੂ। ਅੱਜ ਦਾ ਇੱਕ ਦਿਨ ਪਹਿਲਾਂ ਲਿਆ ਕੇ ਰੱਖਦੇ ਆ। ਦੇਖ, ਆ ਦੇਖ, ਪਾਊਗਾ।
ਆ ਦੇ ਕਿੱਡਾ ਵੱਡਾ ਦੇਖੀ, ਦੋ ਵਾਲਾ।
ਕਰ ਲੈਂਦੇ ਰਹਿੰਦੇ।
ਮਸਤ ਹੋ ਇਹ ਤਾਂ ਗਾਂਹ ਹੁਣ ਤਾਂ ਡੰਡੇ ਮਾਰਨੇ ਨਾ ਚਾਰ ਚਾਰ। ਇਹ ਤਾਂ ਹੁੱਲੜ ਬਾਜੀ ਹੈ, ਕੋਈ ਨਗਰ ਕੀਰਤਨ ਵਾਲਾ ਕੰਮ ਥੋੜੀ ਕਰਦਾ ਮੂਹਰੇ ਫੁੱਲ ਖਿਲਾਰਦੇ ਜਾਂਦੇ ਬਸ।
ਆਹ ਪਟਾਕੇ ਪਟੂਕਿਆਂ ਦਾ ਕੰਮ
ਨਾ ਨਾ, ਪਟਾਕਿਆਂ ਦਾ ਉੱਥੇ ਬੈਨ ਹੈ ਚੀਜ਼ ਨੂੰ।
ਬਹੁਤ ਪਿੱਛੇ ਨੇ ਹਨਾ। ਦੀ ਥੋੜੀ ਜਿਹੀ ਸ਼ੰਕਾ ਹੈ।
ਹਾਂ,
ਇੱਕ ਤਾਂ ਮੈਂ ਇਹ ਪੁੱਛਣਾ ਚਾਹੁੰਦੀ ਵੀ ਆਹ ਸੇਵਾ
ਫਾਰਮੈਲਿਟੀ ਸੇਵਾ ਪਹਿਲੇ ਸਾਈਡ ਸੜਕ ਸਾਫ਼ ਹੈ।
ਤਾਂ ਕੋਈ ਹਨਾ ਹੈ ਸੇਵਾ ਤਾਂ ਨਹੀਂ ਹੈ।
ਅੱਗੇ ਬੁੜੀ ਅੱਗੇ ਬੀਬੀਆਂ ਹੁੰਦੀਆਂ, ਉਹ ਵਧੀਆ ਕਰਦੀਆਂ ਸੀ।
ਸੰਭਰੋ ਹਨਾ। ਵੀਡੀਓ ਬਣਾਈ ਨਹੀਂ ਦੁਬਾਰੇ ਸ਼ੁਰੂ ਕਰ।
ਵੀਡੀਓ ਬਣਾ। ਉਹ ਕਹਿੰਦੇ ਮੈਂ ਤਾਂ ਭਲਾ ਘੱਟ ਹੋਵੇ, ਪਰ ਮੈਂ ਬੇਈਮਾਨੀ ਨਹੀਂ ਕਰਨੀ। ਨਾਲੇ ਅਸੀਂ ਕਿਹੜਾ, ਇਹ ਕਹਿੰਦੇ ਮੈਂ ਕਿਹੜਾ ਪੈਸੇ ਲੈ ਕੇ ਕਰਨਾ। ਸਤਿ ਸ੍ਰੀ ਅਕਾਲ। ਥੱਲੇ ਲਾ ਲਓ ਝਾੜੂ। ਜਿਹੜੀ ਇੱਧਰ ਉਹ ਹੈਂਡੀਕੈਪਟ ਆ, ਉਹਦੀ ਕੁੜੀ ਆ, ਦੇਖਿਆ ਕੁੜੀ ਆ।
ਹਾਂ, ਤੇ ਪਰਲੀ ਚਰਨਜੀਤ ਦੀ ਹੈ ਮੈਨੂੰ ਲੱਗਦਾ।
ਸਤਿ ਸ੍ਰੀ ਅਕਾਲ। ਆ ਬਣਾ ਆ ਚੱਲ ਪਈ।
ਹਾਂ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਹਿੰਦੀ ਉਰਮਲਾ ਨੂੰ ਕਮਰਾ ਦੇ ਦੇ ਵੱਡਾ ਚਰਨਜੀਤ। ਕੁਛ ਨਹੀਂ ਹੁੰਦਾ ਇਹਨੂੰ ਕੀ ਹੋਇਆ। ਸ਼ਾਲ ਵਾਲੀ ਥੋੜੀ ਗਰਮੀ ਹੈ, ਗਰਮੀ ਆਉਂਦੀ ਹੈ।
ਉਹ ਕਿੱਡਾ ਵਾਰ ਇਹਦੇ ਹਰ ਸਾਲ ਹਰ ਨਗਰ ਕੀਰਤਨ ਦੇ ਹੁੰਦਾ ਏਡਾ ਵਾਰ।
ਕਿਹਦੇ?
ਰਜੇਸ਼ ਦੀ ਮੰਮੀ ਦੇ ਉਹਦੇ ਮੂਹਰੇ
ਉਹ ਜਾਂਦੀ ਠੰਡ ਲੱਗਦੀ ਹੁੰਦੀ ਜ਼ਿਆਦਾ ਉਹਨੂੰ। ਲਾਈਟ ਘੱਟ ਨਹੀਂ।
ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ
ਜਲਦੀ ਕਰ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਪਰ ਉਪਕਾਰੀ ਗੁਰਾ। ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਪਰ ਉਪਕਾਰੀ ਗੁਰਾ।
ਜਾਣਾ ਨੀ ਅੱਗੇ? ਉੱਥੇ ਤੱਕ ਜਾਇਆ ਉਹਨੇ ਬਸ।
ਕਿਹੜੇ ਕਿਹੜੇ ਗੁਣਾਂ ਨੂੰ ਮੈਂ। ਕਹਿੰਦੇ ਜਿਨ੍ਹਾਂ ਤੇ ਨਜ਼ਰ ਪੁੱਠੀ ਪੈ ਜੇ, ਕਹਿੰਦੇ ਦਰ ਤੇ ਖੜਿਆਂ ਨੂੰ ਕਹਿੰਦੇ ਭਿੱਖਿਆ ਵੀ ਨਹੀਂ ਮਿਲਦੀ। ਆਖੋ ਸਤਨਾਮ ਵਾਹਿਗੁਰੂ। ਕੋਈ ਕਹਿੰਦੇ ਭਿੱਖਿਆ ਵੀ ਨਹੀਂ ਪਾਉਂਦਾ ਜੇ ਨਜ਼ਰ ਪੁੱਠੀ ਹੋ ਜੇ ਸਤਿਗੁਰਾਂ ਦੀ ਕਿਤੇ। ਜੇ ਨਜ਼ਰ ਸਿੱਧੀ ਹੋਏਗੀ ਤੇ ਕਹਿੰਦੇ ਸਭ ਕੁਝ ਮਿਲ ਜੇਗਾ। ਦੱਦਾ ਦਾਤਾ ਏਕ ਹੈ ਸਭ ਕੋ।
ਇਹ ਹੁਣ ਕੱਲਾ ਇਹਨਾਂ ਦਾ ਨਹੀਂ ਹੈਗਾ, ਘਰਦਿਆਂ ਦਾ, ਹੁਣ ਸਾਡਾ ਸਾਰਿਆਂ।
ਅੱਜ ਨਿਹੰਗ ਸਿੰਘਾਂ ਨੇ ਐਲਾਨ ਕਰਤਾ ਵੀ ਜੇ ਪੁਲਿਸ ਨੂੰ ਵੀ ਜੇ ਤੁਹਾਡੇ ਤੋਂ ਉਹ ਬਿਹਾਰੀ ਫੜੇ ਨਾ ਜਾਂਦੇ ਜਿਨ੍ਹਾਂ ਨੇ ਮੁੰਡੇ ਮਾਰੇ ਆ, ਠੀਕ ਹੈ, ਤਾਂ ਸਾਨੂੰ ਦਿਓ ਵੀ ਅਸੀਂ ਆਪਦੀ ਕਾਰਵਾਈ ਨਾਲ ਫੜਾਂਗੇ। ਉਹ ਪੱਤਰਕਾਰ ਨੇ ਪੁੱਛਿਆ ਵੀ ਤੁਸੀਂ ਪੁਲਿਸ ਨੂੰ ਫੜ ਕੇ ਦਿਓ। ਕਹਿੰਦੇ ਜੇ ਤਾਂ ਅਸੀਂ ਫੜ ਕੇ ਦੇਵਾਂਗੇ, ਅਸੀਂ ਪੁਲਿਸ ਨੂੰ ਥੋੜ੍ਹੀ ਦੇਵਾਂਗੇ, ਅਸੀਂ ਸੋਧਾ ਲਾਵਾਂਗੇ, ਠੀਕ ਹੈ। ਤੇ ਸਹੀ ਗੱਲ ਆ ਉਹਨਾਂ ਦੀ, ਹੈ ਨਾ? ਹਜੇ ਤੱਕ ਉਹ ਫੜੇ ਨਹੀਂ ਗਏ। ਜਦੋਂ ਉਹਨਾਂ ਦੀ ਆਇਡੈਂਟੀਟੀ ਨਹੀਂ ਸਹੀ ਹੁੰਦੀ, ਫੜੇ ਕਿੱਥੋਂ ਜਾਣਗੇ? ਵੀਰ ਜੀ ਦੀ ਮੈਂ ਇੰਟਰਵਿਊ ਸੁਣ ਰਹੀ ਸੀ, ਉਹ ਕਹਿੰਦੇ ਵੀ ਅਸਲ 'ਚ ਨਿਸ਼ਾਨਾ ਪੰਜਾਬੀ ਆ, ਚ ਪੰਜਾਬੀਆਂ 'ਚ ਮੁਸਲਮਾਨ ਵੀ ਆਉਂਦੇ ਆ, ਹਿੰਦੂ ਵੀ ਆਉਂਦੇ ਆ, ਇਕੱਲੇ ਸਿੱਖ ਨਹੀਂ ਆਉਂਦੇ। ਪਰ ਇੱਥੇ ਸਿੱਖਾਂ ਦੀ ਆਬਾਦੀ ਥੋੜ੍ਹੀ ਜ਼ਿਆਦਾ ਵਾ, ਕਿਉਂਕਿ ਪੰਜਾਬ ਸਿੱਖਾਂ ਦਾ ਮੰਨਿਆ ਗਿਆ। ਇਸ ਕਰਕੇ ਸਿੱਖ ਜਿਵੇਂ ਮੰਨ ਲਿਆ ਵੀ ਕੋਈ ਹੋਰ ਕੌਮਾਂ ਨੂੰ 1-2% ਮਾਰ, ਇੱਕ ਇੱਕ ਅੱਧੇ ਨੂੰ ਮਾਰਦੇ, ਸਿੱਖਾਂ ਨੂੰ 10 ਮਾਰਦੇ, ਇਹ ਐਂ ਕਰਕੇ ਇਹ ਵੀ ਨੁਕਸਾਨ ਸਿੱਖਾਂ ਨੂੰ ਜ਼ਿਆਦਾ ਪਹੁੰਚਾ ਰਹੇ ਆ। ਉਹ ਕਹਿੰਦੇ ਜਦੋਂ ਇਹਨਾਂ ਦੀ ਕੋਈ ਆਇਡੈਂਟੀਟੀ ਸਹੀ ਨਹੀਂ, ਇਹ ਕਿਤੋਂ ਦੇ ਵੀ ਹੋ ਸਕਦੇ, ਪੱਕਾ ਤਾਂ ਨਹੀਂ ਵੀ ਇੰਡੀਆ ਦੇ ਹੋ ਸਕਦੇ। ਇਹ ਜਿਹੜੇ ਭਈਏ ਜਿਹਨੂੰ ਆਪਾਂ ਬਿਹਾਰੀ ਕਹਿੰਦੇ ਆ, ਪ੍ਰਵਾਸੀ, ਇਹ ਨੇਪਾਲ ਦੇ ਵੀ ਹੋ ਸਕਦੇ ਆ, ਇਹ ਬੰਗਲਾਦੇਸ਼ ਦੇ ਵੀ ਹੋ ਸਕਦੇ, ਕਿਤੋਂ ਦੇ ਵੀ ਹੋ ਸਕਦੇ ਆ। ਵੀ ਜਦੋਂ ਇਹਨਾਂ ਦੀ ਪ੍ਰੋਪਰ ਆਇਡੈਂਟੀਟੀ ਸਹੀ ਨਹੀਂ, ਕਿਤੋਂ ਦੇ ਵੀ ਹੋ ਸਕਦੇ ਆ। ਤੁਸੀਂ ਇਹਨਾਂ ਦੀ ਆਇਡੈਂਟੀਟੀ ਸਹੀ ਲਓ, ਫਿਰ ਇਹਨਾਂ ਕੋਲ ਭਾਈ ਆਇਡੈਂਟੀਟੀ ਸਹੀ ਦਿਓ, ਠੀਕ ਹੈ। ਪਰ ਆਇਡੈਂਟੀਟੀ ਸਹੀ ਇਹ ਕਰਕੇ ਕੀ ਅਗਲਿਆਂ ਦਾ ਆਇਡੈਂਟੀਟੀ ਸਹੀ ਦਿਖਾਤੀ ਬਣਾ ਕੇ, ਕਿਤੋਂ ਵੀ ਆਧਾਰ ਕਾਰਡ ਬਣਾ ਲਿਆ, ਹੈ ਨਾ, ਬਿਹਾਰ 'ਚ ਰਹਿ ਕੇ 4 ਦਿਨ, 10 ਦਿਨ, ਮਹੀਨਾ, 2 ਮਹੀਨੇ ਬਣਾ ਲੈਣਗੇ, ਫਿਰ ਉਹ ਤੁਹਾਨੂੰ ਉਹ ਦੇ ਦੇਣਗੇ ਇੱਥੇ, ਫਿਰ ਉਹ ਆਇਡੈਂਟੀਟੀ ਬਿਹਾਰ ਦੀ ਹੋ ਗਈ, ਹੈ ਨਾ, ਇੰਡੀਆ ਦੀ ਕਹਿ ਦੇਣਾ ਇੰਡੀਆ ਦੀ, ਇਹ ਕੀ ਪਤਾ ਕਿੱਥੋਂ ਦੀ, ਇਹ ਕਿੱਥੋਂ ਦੇ ਨਹੀਂ। ਸਹੀ ਗੱਲ ਹੈ ਇਹਨਾਂ ਦੀ। ਕਹਿੰਦੇ ਵੀ ਇਹਨਾਂ ਦੀ ਜਿਹੜੇ ਮੁੰਡੇ ਆ, ਜਿਵੇਂ ਹੁਣ ਨੌਜਵਾਨ, ਉਹ ਗਰੁੱਪ ਬਣਾ ਕੇ ਨਾ ਆਇਡੈਂਟੀਟੀ ਦੇਖਣ ਇਹਨਾਂ ਦੀ, ਜਿਨ੍ਹਾਂ ਨੇ ਰੱਖੇ ਹੋਏ ਆ ਪੀਜੀਆਂ ਦੇ ਵਿੱਚ, ਉੱਥੇ ਛਾਪੇ ਮਾਰਨ। ਤੇ ਇਹ 6-6 7-7 ਇੱਕ ਕਮਰੇ 'ਚ ਰਹਿ ਸਕਦੇ ਰਹਿੰਦੇ ਆ। ਵੀ ਆਪਾਂ ਪੰਜਾਬੀ ਤਾਂ ਇੰਨੇ ਰਹਿ ਸਕਦੇ, ਵੱਧ ਦੋ ਦੋ ਜਾਂ ਤਿੰਨ ਰਹਿ ਸਕਦੇ ਕਮਰੇ 'ਚ। ਇਸ ਕਰਕੇ ਵੀ ਇਹਨਾਂ ਦੀ ਆਇਡੈਂਟੀਟੀ ਚੈੱਕ ਕੀਤੀ ਜਾਵੇ, ਇਹਨਾਂ ਉਹ ਸਾਰੇ ਪੀਜੀਆਂ 'ਚ ਗੇੜਾ ਮਾਰੇ ਜਾਣ ਵੀ ਇੱਥੇ ਕੌਣ ਬੰਦੇ ਰਹਿੰਦੇ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ।